ਘੁਮੱਕੜਨਾਮਾ ਗਰੁੱਪ ਦੇ ਬਹੁਤ ਹੀ ਘੁੰਮਣ ਵਾਲੇ ਸਾਡੇ ਸਾਥੀ ਤਰਸੇਮ ਸਫਰੀ ਜੀ, ਵੇਦ ਪ੍ਰਕਾਸ਼ ਜੀ ਤੇ ਹਰਚਰਨ ਚੋਹਲਾ ਜੀ, ਜਿਹੜੇ ਕਿਤਾਬਾਂ ਵੀ ਲਿਖ ਚੁੱਕੇ ਆ ਆਪਣੇ ਸਫ਼ਰਾਂ ਤੇ, ਤੇ ਇਹ ਚੱਲੇ ਆ ਮਹਾਰਾਸ਼ਟਰ ਦੇ ਸਫ਼ਰਾਂ ਤੇ। ਤੇ ਮੈਨੂੰ ਲੱਗਦਾ ਵੀ ਸ਼ਾਇਦ ਇਹਨਾਂ ਨੂੰ ਘਰੋਂ ਕੱਢ ਹੀ ਦਿੱਤਾ ਤਕਰੀਬਨ ਥੋੜ੍ਹੇ ਦਿਨਾਂ ਬਾਅਦ।
ਇਹਦਾ ਕੀੜਾ ਕੱਟ ਜੇ ਨਾ ਢਿੱਲੋਂ ਸਾਹਿਬ, ਇਹ ਟਿਕ ਕੇ ਬਹਿਣ ਨਹੀਂ ਦਿੰਦਾ। ਤੇ ਜ਼ਿਆਦਾ ਲੰਮਾ ਸਮਾਂ ਜਦੋਂ ਘਰੇ ਬੈਠਿਆਂ ਨੂੰ ਹੋ ਜਾਈਏ, ਫਿਰ ਇਹ ਤੰਗ ਕਰਦਾ, ਫਿਰ ਨਿਕਲਣਾ ਹੀ ਪੈਂਦਾ ਘੁੰਮਣ ਫਿਰਨ।
ਕਿਹੜੇ ਸਫ਼ਰਾਂ 'ਤੇ ਚੱਲੇ ਹੋ?
ਮਹਾਰਾਸ਼ਟਰ।
Very good. ਤੇ ਕਿੰਨੇ ਕੁ ਦਿਨਾਂ ਦਾ ਸਫ਼ਰ ਹੈ ਤੁਹਾਡਾ ਇਹ?
ਇਹ 20 ਕੁ ਦਿਨ ਦਾ ਸਫ਼ਰ ਆ ਤੇ ਇਸ ਗੱਲ ਦੀ ਸਾਨੂੰ ਖੁਸ਼ੀ ਵੀ ਹੈ ਕਿ ਇਹ ਜਿਹੜਾ bike ride ਦਾ ਜਿਹੜਾ ਸਫ਼ਰ ਆ, ਘੁਮੱਕੜਨਾਮਾ ਵੱਲੋਂ ਜਿਹੜੀ ਪਹਿਲੀ ਰਾਈਡ ਆ ਜਿਹੜੀ, ਉਹ ਇਹ ਸਾਡੀ ਰਾਈਡ ਨੂੰ ਜਿਹੜਾ ਮਾਨਤਾ ਦਿੱਤੀ ਗਈ ਆ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਘੁਮੱਕੜਨਾਮਾ ਵੱਲੋਂ ਜਿਹੜੇ ਟਰੈਕਿੰਗ, ਜਿਹੜੇ ਸਫਲ ਟਰੈਕ ਕਰਾਏ ਗਏ ਆ ਔਰ ਕੰਪਨੀਆਂ ਨਾਲੋਂ ਬਹੁਤ ਘੱਟ ਖਰਚੇ ਤੇ ਕਰਾਏ ਗਏ ਆ। ਉਸ ਤੋਂ ਅੱਗੇ ਜਿਹੜੀ ਇਹ ਗੱਲਬਾਤ ਚੱਲੀ ਸੀ ਕਿ ਬਾਈਕ ਰਾਈਡਿੰਗ ਗਰੁੱਪ ਵੀ ਕੱਢੇ ਜਾਣਗੇ ਤੇ ਸਾਡੀ ਰਾਈਡ ਨੂੰ ਇਹ ਮਾਣ ਆ ਪਹਿਲੀ ਕਿ ਇੱਕ ਐਡੇ ਜਿਹੜੇ ਵੱਡੇ ਗਰੁੱਪ ਵੱਲੋਂ ਸਾਡੀ ਰਾਈਡ ਨੂੰ ਪਹਿਲੀ bike ride ਹੋਣ ਦਾ ਜਿਹੜਾ ਮਾਣ।
Very good. ਤੇ ਹਾਂਜੀ ਚੋਹਲਾ ਸਾਹਿਬ।
ਢਿੱਲੋਂ ਸਾਹਿਬ, ਬਹੁਤ ਧੰਨਵਾਦ ਪਹਿਲਾਂ ਤਾਂ ਮੈਂ ਕਰੂੰਗਾ ਸਾਰੇ ਮਿੱਤਰਾਂ ਦਾ ਕਿ ਇੰਨੀ ਦੂਰੋਂ ਦੂਰੋਂ ਚੱਲ ਕੇ ਸਾਡੇ ਸਵਾਗਤ ਲਈ ਆਏ। ਮੈਂ ਅਕਸਰ ਕਹਿੰਦਾ ਕਿ ਲੋਕ ਬਹੁਤ ਵੱਡੀਆਂ ਵੱਡੀਆਂ ਯਾਤਰਾਵਾਂ ਕਰਦੇ ਆ ਤੇ ਨਾ ਉਹਨਾਂ ਦੇ ਆਉਣ ਸਮੇਂ ਕੋਈ ਹੁੰਦਾ ਤੇ ਨਾ ਜਾਣ ਸਮੇਂ, ਪਰ ਸਾਨੂੰ ਇਹ ਮਾਣ ਹਾਸਲ ਆ ਕਿ ਸਾਡੇ ਮਿੱਤਰ ਪਿਆਰੇ, ਜਿਨ੍ਹਾਂ 'ਚ ਮੈਂ ਘੁਮੱਕੜਨਾਮਾ ਗਰੁੱਪ ਦੀ ਸਭ ਤੋਂ ਵੱਧ ਧੰਨਵਾਦ ਕਰਦਾ ਕਿ ਇੰਨੀ ਦੂਰੋਂ ਚੱਲ ਕੇ ਪ੍ਰਧਾਨ ਸਾਹਿਬ ਆਏ ਆ, ਬਾਕੀ ਸਾਥੀ ਆਏ, ਲੋਕਲ ਸਾਥੀ ਵੀ ਆਏ ਆ। ਔਰ ਮੈਂ ਤੁਹਾਨੂੰ ਇਹ ਜਾਣਕਾਰੀ ਦੇਵਾਂ ਕਿ ਜਿਹੜੀ ਸਾਡੀ ਇਹ ਮਹਾਰਾਸ਼ਟਰ ਦੀ ਯਾਤਰਾ, ਇਹ ਪਹਿਲੀ ਯਾਤਰਾ ਵਾ ਘੁਮੱਕੜਨਾਮਾ ਵੱਲੋਂ ਜਿਹੜੀ ਕਰਵਾਈ ਜਾ ਰਹੀ ਆ। ਔਰ ਦੂਜਾ ਇਹ ਯਾਤਰਾ ਦਾ ਜਿਹੜਾ ਮੋਟਿਵ ਆ, ਉਹ ਹੈਗਾ ਕਿ ਅਸੀਂ ਜਿਹੜੀ ਪੰਜਾਬ ਦੇ ਇਸ ਵੇਲੇ ਹੜ੍ਹਾਂ ਕਰਕੇ ਹਾਲਾਤ ਬਣੇ ਹੋਏ ਆ, ਉਹਦੇ ਤੋਂ ਦੂਜੀਆਂ ਸਟੇਟਾਂ ਨੂੰ ਜਾਣੂ ਕਰਾਉਣਾ, ਤਾਂ ਉਹਨਾਂ ਲੋਕਾਂ ਨੂੰ ਪੰਜਾਬ ਲਈ ਦੁਆ ਕਰਨ ਲਈ ਬੇਨਤੀ ਕਰਨੀ ਆ ਕਿ ਪੰਜਾਬ ਮੁਸ਼ਕਲ ਹਾਲਤਾਂ ਦੇ ਵਿੱਚ ਆ ਤੇ ਉਹਦੇ ਲਈ ਦੁਆ ਕੀਤੀ ਜਾਵੇ, ਤੇ ਦੂਜੇ ਸਟੇਟ ਦੇ ਲੋਕਾਂ ਨੂੰ ਵੀ ਇਹ ਜਾਣੂ ਵੀ ਕਰਵਾਉਣਾ ਕਿ ਪੰਜਾਬ ਦੇ ਵਿੱਚ ਸੱਚਮੁੱਚ ਜਿਹੜੇ ਹਾਲਾਤ ਬੁਰੇ ਆ। ਔਰ ਧੰਨਵਾਦ ਕਰਦਾ ਕਿ ਇਸ ਰਾਈਡ ਲਈ ਸਾਨੂੰ ਘੁਮੱਕੜਨਾਮਾ ਗਰੁੱਪ ਵੱਲੋਂ ਉਤਸ਼ਾਹਤ ਕੀਤਾ ਗਿਆ ਤੇ ਅਸੀਂ ਉਹਨਾਂ ਦੇ ਕਹਿਣ ਤੇ ਇਹ ਜਿਹੜੀ ਰਾਈਡ ਕਰ ਰਹੇ ਹਾਂ।
ਅੱਛਾ, ਤੁਹਾਡੀ ਇਹਨਾਂ ਸਫ਼ਰਾਂ ਦੀ ਆਉਣ ਵਾਲੀ ਕਿਤਾਬ ਦਾ ਕੀ ਨਾਂ ਹੋਵੇਗਾ?
ਪਤਾ ਨਹੀਂ ਹਜੇ।
ਕਿ ਗੁਪਤ ਆ ਹਜੇ?
ਸੋਚਿਆ ਨਹੀਂਗਾ।
ਇਹ ਰਾਹ 'ਚ ਹੀ ਦਿਮਾਗ 'ਚ ਆਊਗਾ ਕਿਤੇ। ਤੇ ਆਪਾਂ ਇਧਰੋਂ
ਮਰਹੱਟਿਆਂ ਦਾ ਜ਼ਿਕਰ ਹੋਊਗਾ।
ਜੀਰੇ ਦੇ ਤਿੰਨ ਮਲੰਗ ਹੈ।
ਤਿੰਨ ਮਲੰਗ ਨਹੀਂ ਹੋਊਗਾ।
ਹੋਰ ਕੀ?
ਕੋਈ ਮਰਹੱਟਿਆਂ ਦਾ ਹੋਊਗਾ ਵਿੱਚ ਜ਼ਿਕਰ ਲੱਗਦਾ ਮੈਨੂੰ।
ਠੀਕ ਹੈ।
ਮਰਹੱਟੇ ਵਿੱਚ ਸ਼ਬਦ ਆਊਗਾ, ਜਿਹੜਾ ਮਰਜ਼ੀ ਨਾਂ ਹੋਵੇ।
ਬਾਈ, ਉਹਦੇ ਤੁਹਾਨੂੰ ਗੈਵੀ ਨੇ ਮਲੰਗ ਕਹਿਤਾ, ਉਹਦੇ ਤੂੰ ਗੁੱਸਾ ਕਰਿਆ, ਅੱਜ ਆਪ ਹੀ ਕਹੀ ਜਾਂਦੇ ਹੋ।
ਨਹੀਂ, ਬਾਅਦ 'ਚ ਇਹਨਾਂ ਨੇ ਸੋਚਿਆ ਨਾ ਵੀ ਗੱਲ ਵੀ ਗੱਲ ਠੀਕ ਸੀ ਇਹਨਾਂ ਦੀ।
ਅੱਛਾ ਵੀ ਪੱਕਾ ਹੀ ਵਧੀਆ। ਠੀਕ ਹੈ। ਵੇਦ ਪ੍ਰਕਾਸ਼ ਜੀ, ਤੁਸੀਂ ਵੀ ਕੁਝ ਕਹਿਣਾ ਚਾਹੋਗੇ?
ਆ ਹਰਜਿੰਦਰ।
ਇੱਕ
ਵੈਸੇ ਇਹ ਮਲੰਗੀ ਨਾ ਹਰੇਕ ਦੇ ਹਿੱਸੇ ਨਹੀਂ ਆਉਂਦੀ, ਇਹ ਕਮਾਉਣੀ ਪੈਂਦੀ ਹੈ।
ਬਹੁਤ ਸ਼ੁਕਰੀਆ ਜੀ ਤੁਹਾਡੇ ਸਾਰਿਆਂ ਦਾ, ਦੋਸਤਾਂ ਦਾ। ਔਰ ਜਿਹੜਾ ਮੈਨੂੰ ਤਾਂ ਹੁਣ ਜਿਹੜਾ ਮੇਰੀ ਤਾਂ ਉਮਰ ਹੀ ਹੁਣ ਇਹ ਹੈ ਕਿ ਮੈਂ ਘੱਟੋ ਘੱਟ ਮਾਣ ਲਵਾਂ ਜਿਹੜਾ ਬਾਕੀ ਦਾ ਸਮਾਂ ਰਹਿੰਦਾ, ਤੇ ਪਰਿਵਾਰਕ ਜ਼ਿੰਮੇਵਾਰੀਆਂ ਆਪਦੀਆਂ ਨਿਬੇੜੀਆਂ ਹੋਈਆਂ।
ਅੱਛਾ, ਇਹ ਤੁਹਾਨੂੰ ਪਹਿਲੇ ਹੀ ਪਤਾ ਲੱਗ ਗਿਆ?
ਹਾਂ, ਨਹੀਂ, ਪਤਾ ਲੱਗਣ ਦੇ ਵਿੱਚ ਇਹ ਆ ਵੀ ਜਦੋਂ ਪਰਿਵਾਰ ਸਹਿਯੋਗ ਦੇਣ ਲੱਗ ਪਏ ਵੀ ਹੁਣ ਭਾਈ ਤੁਸੀਂ ਜਾਓ ਘਰੇ, ਤਾਂ ਐਵੇਂ ਬੋਲਦੇ ਰਹਿੰਦੇ।
ਸਹਿਯੋਗ ਤਾਂ ਕਿਹੜਾ ਕਿ ਜਾਓ ਜੀ ਬਸ।
ਨਹੀਂ, ਉਹ ਵੈਸੇ ਮੈਂ ਤੁਹਾਨੂੰ ਦੱਸਦਾ ਨਾ ਕੀ ਚੱਕਰ ਆ, ਉਹ ਜਿੰਨਾ ਚਿਰ ਇਹ ਬਾਹਰ ਰਹਿੰਦਾ ਨਾ, ਉਹ ਸੁੱਖ ਪ੍ਰਾਪਤ ਕਰ ਲੈਂਦਾ।
ਹੋਰ ਕੀ। ਹਾਂ, ਮਤਲਬ ਆਪਦਾ ਸੁੱਖ।
ਇੱਕ ਮੈਂ ਚਲੋ ਮਜ਼ਾਕ ਹੀ ਆ, ਭਾਵੇਂ ਕੱਟ ਦਿਆ ਜੋ।
ਹਾਂ
ਇੱਕ ਦਿਨ ਮੰਨ ਲਾ ਇਹਦੇ ਬੇਟੇ ਦਾ ਫੋਨ ਆ ਗਿਆ, ਕਹਿੰਦਾ ਪਾਪਾ ਜੀ ਕਿਵੇਂ ਤੁਸੀਂ ਠੀਕ ਹੋ, ਵੀ ਠੀਕ ਆ, ਕੋਈ ਪਰੇਸ਼ਾਨ ਤਾਂ ਨਹੀਂ?
ਹਾਂ
ਤੇ ਮੈਂ ਇਹਨੂੰ ਸੋਨੀ ਨੂੰ ਕਿਹਾ, ਉਹਨੂੰ ਕਿਹਾ ਵੀ ਤੁਸੀਂ ਠੀਕ ਆ ਨਾ, ਮੈਂ ਤਾਂ ਠੀਕ ਆ, ਤੁਸੀਂ ਕਿਵੇਂ ਬਚੇ ਆ ਪਰੇਸ਼ਾਨੀ ਤੋਂ?
ਹਾਂ,
ਮੇਰੇ ਜਾਣ ਤੋਂ ਬਾਅਦ ਤੁਹਾਡੀ ਪਰੇਸ਼ਾਨੀ ਘਟੀ ਆ।
ਠੀਕ ਹੈ। ਲਓ ਜੀ, ghumakkadnama ਗਰੁੱਪ ਦੇ ਜਿਹੜੇ ਆਪਣੇ ਜਿਨ੍ਹਾਂ ਨੇ ਸ਼ਾਇਦ ghumakkadnama ਗਰੁੱਪ ਦੀ ਬੁਨਿਆਦ ਨੇ, ਤੇ ਉਹਨਾਂ ਤੋਂ ਵੀ ਆਪਾਂ ਜਾਣਦੇ ਹਾਂ ਵੀ ਇਹਨਾਂ ਸਾਥੀਆਂ ਜਿਹੜੇ ਟੂਰ ਬਾਰੇ ਉਹ ਕੀ ਕਹਿਣਾ ਚਾਹਣਗੇ। ਹਰਜਿੰਦਰ ਜੀ।
ਹਾਂਜੀ, ਆਪਾਂ ਪਿਛਲੇ ਦਿਨਾਂ 'ਚ ghumakkadnama ਜਿਹੜਾ ਗਰੁੱਪ ਆ ਉਹਨੂੰ ਰਜਿਸਟਰਡ ਕਰਵਾਤਾ ਸੀ। ਉਸ ਤੋਂ ਬਾਅਦ ਸੋਚਿਆ ਸੀ ਟਰੈਕ ਤਾਂ ਆਪਾਂ ਕਰਵਾਏ ਸੀਗੇ ghumakkadnama ਦੇ ਬੈਨਰ ਥੱਲੇ, ਪਰ ਸੋਚਿਆ ਸੀ, ਅਸੀਂ ਮੀਟਿੰਗ ਕੀਤੀ ਕਿ ਆਪਾਂ ਰਾਈਡਾਂ ਵੀ ਕਰਵਾਇਆ ਕਰਾਂਗੇ। ਤਾਂ ਉਹਦੇ ਵਿੱਚ ਸੋਚਿਆ ਤਾਂ ਇਹ ਸੀ ਕਿ 28 ਸਤੰਬਰ ਨੂੰ ਕਰਵਾਵਾਂਗੇ, ਪਰ ਉਹ ਚਲੋ ਅੱਗੇ ਦੂਰ ਆ, ਉਦੋਂ ਪਹਿਲਾਂ ਇਹਨਾਂ ਦਾ ਸਬੱਬ ਬਣ ਗਿਆ। ਤਾਂ ਇਹ ਆਪਣੇ ghumakkadnama ਵੱਲੋਂ ਪਹਿਲੀ ਰਾਈਡ ਲਾਉਣ ਜਾ ਰਿਹਾ, ਉਹ ਵੀ ਇੰਟਰ ਸਟੇਟ। ਤਾਂ ghumakkadnama ਗਰੁੱਪ ਵੱਲੋਂ ਇਹਨਾਂ ਨੂੰ ਸ਼ੁਭਕਾਮਨਾਵਾਂ ਦਿੰਦੇ ਹਾਂ ਅਤੇ ਇਹਨਾਂ ਦਾ ਸਫ਼ਰ ਵਧੀਆ ਰਹੇ, ਇਹੀ ਦੁਆ ਕਰਦੇ ਹਾਂ।
ਵੈਰੀ
ਅਤੇ ਜਿਹੜਾ ਇਹ ਮੋਟਿਵ ਲੈ ਕੇ ਚੱਲਿਆ ਹੜ੍ਹਾਂ ਬਾਰੇ, ਤਾਂ ਉਹ ਵੀ ਵਧੀਆ ਹੈਗਾ ਅਤੇ ਉਮੀਦ ਆ ਕਿ ਇਹ ਜਾ ਕੇ ਉੱਥੋਂ ਦੇ ਜਿਹੜੇ ਅਲੱਗ ਅਲੱਗ ਸਟੇਟਾਂ ਵਿੱਚੋਂ ਦੀ ਲੰਘਣਗੇ, ਤਾਂ ਉਹਨਾਂ ਲੋਕਾਂ ਨੂੰ ਵੀ ਪੰਜਾਬ ਦੇ ਜਿਹੜੇ ਬੁਰੇ ਹਾਲਾਤ ਆ ਇਸ ਟਾਈਮ ਬਣੇ ਹੋਏ, ਉਹਨਾਂ ਬਾਰੇ ਜਾਗਰੂਕ ਕਰਨਗੇ, ਦੱਸਣਗੇ ਕਿ ਪੰਜਾਬ 'ਚ ਇਸ ਟਾਈਮ ਬਹੁਤ ਔਖੀ ਘੜੀ ਆ। ਤਾਂ ਸਾਡੇ ਵੱਲੋਂ, ਪੂਰੇ ਗਰੁੱਪ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ ਇਹਨਾਂ ਨੂੰ। Happy journey, best of luck.
ਧੰਨਵਾਦ ਹਰਜਿੰਦਰ ਜੀ, ਜਿਹੜਾ ਤੁਹਾਡਾ ਸੁਨੇਹਾ ਅਸੀਂ ਸਾਨੂੰ ਮਿਲਣ ਵਾਲੇ ਸਫ਼ਰਾਂ ਦੇ ਵਿੱਚ, ਰਸਤਿਆਂ ਦੇ ਵਿੱਚ ਅਸੀਂ ਜ਼ਰੂਰ ਉਹ ਮੰਨ ਲਾ ਉਹਦਾ ਤੁਹਾਡਾ ਸੁਨੇਹਾ ਲੋਕਾਂ ਤੱਕ ਪਹੁੰਚਦਾ ਕਰਾਂਗੇ।
ਲਓ ਜੀ, ਆਪਾਂ ਕੋਈ ਹੋਰ ਸਾਥੀ ਇੱਧਰ ਮੈਡਮ ਮਾੜਾ ਜਿਹਾ।
ਧੰਨਵਾਦ,
ਹਾਂ,
ਹਾਂਜੀ, ਇੱਕ ਤਾਂ ਸਭ ਤੋਂ ਵੱਡੀ ਗੱਲ ਆ ਜਿਹੜੀ ਮੇਰੀ ਸਟਰੈਂਥ ਆ, ਇਹ ਸਾਰੇ ਦੋਸਤ ਨੇ ਜਿਨ੍ਹਾਂ ਨੂੰ ਦੇਖ ਕੇ ਮੈਂ ਘੁੰਮਣਾ ਬਾਰੇ ਸੋਚਿਆ ਤੇ ਸਿੱਖਿਆ। ਮੇਰੀਆਂ ਗਾਈਡਲਾਈਨਸ ਵੀ ਨੇ। ਕਈ ਵਾਰ ਮੈਨੂੰ ਕੁਛ ਨਹੀਂ ਪਤਾ ਹੁੰਦਾ, ਜਾਣਾ ਉੱਤਰ ਦਿਸ਼ਾ 'ਚ ਹੁੰਦਾ ਤੇ ਚਲੀ ਦੱਖਣ 'ਚ ਜਾਂਦੀ ਹਾਂ, ਤਾਂ ਫਿਰ ਉਦੋਂ ਮੈਨੂੰ ਕਾਫੀ ਸਹਿਯੋਗ ਮਿਲਦਾ। ਜਿਵੇਂ ਇਸੇ ਵਾਰੀ ਯਾਦਵਿੰਦਰ ਸਰ ਨੇ ਜਿੱਦਾਂ ਜਿੱਦਾਂ ਦੱਸਿਆ, ਉੱਦਾਂ ਉੱਦਾਂ ਗਏ ਅਸੀਂ। ਪ੍ਰੋਗਰਾਮ ਸਾਡਾ ਕਿਸੇ ਹੋਰ ਪਾਸੇ ਸੀ। ਦੂਸਰਾ ਹਰਜਿੰਦਰ ਸਰ ਦੀ ਗੱਲ ਕਰਦੀ ਹਾਂ, ਇਹਨਾਂ ਨੂੰ ਮੈਂ ਪੁੱਛਿਆ ਸੀ ਵੀ ਜਦੋਂ ਤੁਸੀਂ ਜੌਬ 'ਚ ਹੁੰਦੇ ਹੋ ਤੇ ਕਿਵੇਂ ਨਿਕਲਦੇ ਹੋ ਫਿਰ, ਹਨਾ? ਫਿਰ ਇਹ ਸ਼ਾਇਦ ਭੁੱਲ ਗਏ ਹੋਣ। ਇਹਨਾਂ ਨੇ ਮੈਨੂੰ ਦੱਸਿਆ ਸੀ ਵੀ ਰਜਿਸਟਰ ਦੇ ਉੱਤੇ ਪਹਿਲੀਆਂ 'ਚ ਛੁੱਟੀਆਂ ਭਰ ਲਿਆ ਕਰੋ ਤੇ ਪ੍ਰੋਗਰਾਮ ਬਣਾ ਲਿਆ ਕਰੋ ਵੀ ਆਹ ਮਹੀਨੇ 'ਚ ਆਹ ਛੁੱਟੀਆਂ ਆਉਣੀਆਂ। ਉਹ ਬੜੀਆਂ ਹੈਲਪਫੁਲ ਨੇ ਮੇਰੇ ਲਈ, ਹਨਾ।
ਬਿਲਕੁਲ ਬਿਲਕੁਲ,
ਤੇ ਬਸ ਨਵੇਂ ਸਫ਼ਰਾਂ ਦੇ ਲਈ ਸਾਰਿਆਂ ਨੂੰ ਬਹੁਤ ਬਹੁਤ ਮੇਰੇ ਵੱਲੋਂ ਸ਼ੁਭਕਾਮਨਾਵਾਂ।
ਧੰਨਵਾਦ, ਬਹੁਤ ਧੰਨਵਾਦ।
ਠੀਕ ਹੈ।
ਹਾਂਜੀ, ਬਠਿੰਡਾ ਸਾਈਕਲ ਗਰੁੱਪ, ਬਠਿੰਡਾ ਸਾਈਕਲ ਗਰੁੱਪ ਦਾ ਜਿਹੜਾ ਆਸੇ-ਪਾਸੇ ਪੂਰਾ ਨਾਮ ਹੈ ਤੇ ਜਿਹੜੀ ਪੰਜਾਬ ਦੇ ਨੇੜਲੇ ਸ਼ਹਿਰ, ਬਠਿੰਡੇ ਦੇ ਨੇੜਲੇ ਸ਼ਹਿਰ ਹੈ, ਜਾਗ ਜਿਹੜੀ ਇੱਥੋਂ ਹੀ ਲੱਗੀ ਹੈ। ਤੋ ਬਰਾੜ ਸਾਹਿਬ ਤੋਂ ਆਪਾਂ ਜਾਣਦੇ ਹਾਂ ਵੀ ਉਹ ਕੀ ਕਹਿਣਾ ਚਾਹਣਗੇ ਇਹਨਾਂ ਦੇ ਇਸ ਟ੍ਰਿਪ ਬਾਰੇ।
ਸ਼ੁਭ ਕਾਮਨਾਵਾਂ ਜੀ ਇਹਨਾਂ ਨੂੰ। ਤੇ ਜਿਹੜੀ ਘੁਮੱਕੜੀ ਦਾ ਘੁਮੱਕੜਨਾਮਾ ਗਰੁੱਪ ਨੇ ਜਿਹੜੀ ਦਿਨੋਂ ਦਿਨ ਗਰੋਥ ਹੋ ਰਹੀ ਹੈ, ਬਹੁਤ ਨੇੜਿਓਂ ਦੇਖ ਰਿਹਾ। ਮੈਂ ਵੀ ਇਸ ਪਰਿਵਾਰ ਦਾ ਮੈਂਬਰ ਹਾਂ ਜੀ ਤੇ ਬਹੁਤ ਵਧੀਆ ਪੋਜ਼ਿਟਿਵ ਹੈ ਜੀ। ਬਸ ਮੈਨੂੰ ਤਾਂ ਇਹ ਹੈ ਕਿ ਜਿਵੇਂ ਹੁਣ ਇਹ ਜਾ ਰਹੇ, ਇੱਕ ਤਰ੍ਹਾਂ ਦੇ ਬ੍ਰਾਂਡ ਐਂਬੈਸਡਰ ਹੋ ਕੇ ਜਾ ਰਹੇ ਆ ਪੰਜਾਬ ਦੇ, ਤੇ ਪੰਜਾਬੀ ਆਪਾਂ ਆਲਮੋਸਟ ਮਤਲਬ ਕਿ ਸਾਰੇ ਆਪਾਂ ਇੱਕ ਪ੍ਰਾਊਡ ਫੀਲ ਕਰਦੇ ਹਾਂ। ਪਰ ਜਦੋਂ ਆਪਾਂ ਜਾਂਦੇ ਹਾਂ, ਦੂਜੀਆਂ ਸਟੇਟਾਂ ਜਾਂਦੇ ਹਾਂ, ਜਦੋਂ ਕਲਚਰ ਦੀ ਕੰਪੈਰੀਜ਼ਨ ਹੁੰਦੀ ਹੈ ਕਿ ਬੜੇ ਠਹਿਰੇ ਹੋਏ ਲੋਕ ਆਪਾਂ ਨੂੰ ਮਿਲਦੇ ਆ, ਉਦੋਂ ਮੈਨੂੰ ਜ਼ਰੂਰ ਮਹਿਸੂਸ ਹੁੰਦਾ ਕਿ ਆਪਾਂ ਜਿਵੇਂ ਵੱਢੂ ਖਾਊ ਵਾਲੀ ਇੱਕ ਕਮਿਊਨਿਟੀ ਹੈ ਕਿ ਲੜਨ ਨੂੰ ਹਰ ਵੇਲੇ ਤਿਆਰ ਆ। ਇੱਕ ਸਿੱਖਣ ਨੂੰ ਬਹੁਤ ਮਿਲਦਾ ਇਹਨਾਂ ਕਲਚਰਾਂ ਨੂੰ, ਚਾਹੇ ਕਿਸੇ ਵੀ ਆਪਾਂ ਸਟੇਟ 'ਚ ਜਾਈਏ, ਉੱਥੋਂ ਦੇ ਕਲਚਰ ਜਿਹੜੇ ਡਿਫਰੈਂਟ ਹੁੰਦੇ, ਖਾਣ ਪਾਨ, ਪਹਿਰਾਵੇ, ਜੋ ਇਹ ਦੇਖਣਗੇ, ਨੇੜਿਓਂ ਦੇਖਣਗੇ, ਜਿਵੇਂ ਹੁਣ ਇਹਨਾਂ ਨੇ ਪਲਾਨ ਕੀਤੀ ਹੋਈ ਅਗਲੀ ਕਿਤਾਬ ਲਿਖਣਗੇ, ਉਹਦੇ ਤੋਂ ਸਾਨੂੰ ਸਿੱਖਣ ਨੂੰ ਮਿਲੂਗਾ ਜੀ। ਉਮੀਦ ਕਰਦਾ ਇਹਨਾਂ ਦੀ ਅਗਲੀ ਕਿਤਾਬ ਅਸੀਂ ਜ਼ਰੂਰ ਪੜ੍ਹਾਂਗੇ ਤੇ ਮੇਰੇ ਵੱਲੋਂ ਤੇ ਸਾਡੇ ਸਾਰੇ ਸਾਥੀਆਂ ਵੱਲੋਂ ਇਹਨਾਂ ਨੂੰ ਸ਼ੁਭਕਾਮਨਾਵਾਂ।
ਬਹੁਤ ਧੰਨਵਾਦ ਜੀ।
ਉਹ ਪੁਰਾਣੇ ਟਾਈਮਾਂ ਤੇ ਨੇ ਮੂਵੀ ਵਾਲੇ ਮੂਵੀ ਆ ਗਏ।
ਦੂਰੋਂ ਚੱਲ ਕੇ ਆਏ ਆ, ਸਾਨੂੰ ਇੰਨੀ ਖੁਸ਼ੀ ਦੇਣ ਲਈ, ਇੰਨਾ ਮਾਣ ਦੇਣ ਲਈ ਬਹੁਤ ਧੰਨਵਾਦ ਹੈ। ਇਹ ਚੀਜ਼ਾਂ ਦਾ ਮੁੱਲ ਵੈਸੇ ਦਿੱਤਾ ਨਹੀਂ ਜਾ ਸਕਦਾ ਹੁੰਦਾ, ਕਿਤੇ ਵੀ ਨਹੀਂ ਦਿੱਤਾ ਜਾ ਸਕਦਾ, ਪਰ ਇੰਨਾ ਮਾਣ ਦੇਣ ਲਈ ਬਹੁਤ ਬਹੁਤ ਧੰਨਵਾਦ।
ਨਹੀਂ ਸਰ, ਇਹ ਸਾਡੇ ਫਰਜ਼ ਹੈ ਜੀ।
ਨਾਲੇ ਤੁਸੀਂ ਕਾਲੀ ਜੈਕਟ ਐਵੇਂ ਨਹੀਂ ਪਾਈ।
ਤੇ ਦਿਲ ਤੋਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ, ਬਹੁਤ
ਨਹੀਂ ਨਹੀਂ, ਤੁਹਾਡੀ ਯਾਤਰਾ ਸ਼ੁਭ ਰਹੇ, ਵਧੀਆ ਸਫ਼ਰ ਨਿਬੜੇ ਹਨਾ, ਤੇ ਇਸੇ ਤਰ੍ਹਾਂ ਵਧੀਆ ਸਫ਼ਰਾਂ 'ਚ ਰਹੋ।
ਪਵਨ ਜੀ, ਇਹਨੂੰ ਤੁਸੀਂ ਰੱਖ ਲਓ, ਇਹ ਅੱਗੇ ਮੁਸਕਾਉਣਾ, ਅੱਗੇ ਤੋਂ। ਧੰਨਵਾਦ ਜੀ, ਲਾਇਆ ਤੇ ਤੁਹਾਡਾ ਵੀ।
ਔਰ ਲਿਖਦੇ ਰਹੋ ਤੇ ਵਗਦੇ ਰਹੋ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਜੀ।